ਅੰਮਿ੍ਤਸਰ ਪੁਲਿਸ ਦਾ ਵੱਡਾ ਐਕਸ਼ਨ, ਵਿਦੇਸ਼ੀ ਹਥਿਆਰਾਂ ਦਾ ਫੜਿਆ ਜਖੀਰਾ, ਪਾਕਿਸਤਾਨ ਨਾਲ ਜੁੜਿਆ ਸੀ ਨੈਟਵਰਕ, ਦੋ ਸਮਗਲਰ ਕੀਤੇ ਗ੍ਰਿਫਤਾਰ। ਅੰਮਿ੍ਤਸਰ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਪਾਕਿਸਤਾਨ ਨਾਲ ਜੁੜੇ ਇੱਕ ਸਰਹੱਦ ਪਾਰ ਹਥਿਆਰਾਂ ਦੀ ਤਸਕਰੀ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਹੈ। ਇਸ ਸੰਬੰਧੀ CP ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੱਤ ਆਧੁਨਿਕ ਵਿਦੇਸ਼ੀ ਹਥਿਆਰਾਂ ਸਮੇਤ ਦੋ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਪਾਕਿਸਤਾਨ ਨਾਲ ਨੈਟਵਰਕ ਜੁੜੇ ਹੋਏ ਸਨ। ਗ੍ਰਿਫਤਾਰ ਕੀਤੇ ਮੁਲਜ਼ਮਾਂ ਦੀ ਪਹਿਚਾਣ ਬਲਵਿੰਦਰ ਸਿੰਘ ਵਾਸੀ ਭਿੰਡੀਆਂ ਸੈਦਾ ਅਤੇ ਯੁਗਰਾਜ ਸਿੰਘ ਉਰਫ ਜੱਗਾ ਵਜੋਂ ਹੋਈ ਹੈ। ਯੁਗਰਾਜ ਸਿੰਘ ਉਰਫ ਜੱਗਾ ਗੰਭੀਰ ਅਪਰਾਧਾਂ ਵਿੱਚ ਸ਼ਾਮਲ ਰਹਿ ਚੁੱਕਾ ਹੈ। ਇਹ ਥਾਣਾ ਲੋਪੋਕੇ ਦੇ ਇੱਕ ਵੱਡੇ ਕਤਲ ਮਾਮਲੇ ਵਿੱਚ ਵੀ ਪੁਲਿਸ ਨੂੰ ਲੋੜੀਂਦਾ ਸੀ। ਗੁਰਪ੍ਰੀਤ ਸਿੰਘ ਭੁੱਲਰ ਨੇ ਅੱਗੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਪਹਿਲਾਂ ਵੀ ਥਾਣਾ ਸਰਾਏ ਅਲਾਮਤ ਖਾਨ ਤਰਨਤਾਰਨ ਵਿੱਚ ਵੱਡੀ ਮਾਤਰਾ ਵਿੱਚ ਹੈਰੋਇਨ ਵਾਲੇ ਕੇਸਾਂ ਵਿੱਚ ਗ੍ਰਿਫਤਾਰ ਹੋ ਚੁੱਕਾ ਹੈ। ਉਹਨਾਂ ਨੇ ਦੱਸਿਆ ਕਿ ਪੰਜਾਬ ਪੁਲਿਸ ਸਰਹੱਦ ਪਾਰ ਤਸਕਰੀ ਨੈਟਵਰਕ ਨੂੰ ਖਤਮ ਕਰਨ ਅਤੇ ਸੂਬੇ ਦੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਉਹਨਾਂ ਨੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਜਾਂ ਸਮਗਲਰ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਅੰਮਿ੍ਤਸਰ ਦੇ CP ਗੁਰਪ੍ਰੀਤ ਸਿੰਘ ਭੁੱਲਰ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ zero tolerance policy ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਸਕਸੈਸ ਮਿਲੀ ਹੈ। ਇੱਕ ਹੋਰ ਸੱਤ ਬੜੇ ਲੀਥਲ ਤੇ ਸੋਫਿਸਟੀਕੇਟਡ ਵੈਪਨਸ ਅਸੀਂ ਰਿਕਵਰ ਕੀਤੇ ਹੈ, ਦੋ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤੇ ਹੈ। ਸਾਰਾ ਕ੍ਰਾਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇੱਕ ਕਨਸਾਈਨਮੈਂਟ। ਔਰ ਇਹਦੇ 'ਚ ਜਿਹੜੇ ਦੋਨੋਂ ਮੁਲਜ਼ਮ ਫੜੇ ਗਏ, ਇੱਕ ਬਲਵਿੰਦਰ ਸਿੰਘ ਹੈ ਭਿੰਡੀ ਸੈਦਾ ਅੰਮ੍ਰਿਤਸਰ ਰੂਰਲ ਦਾ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ। ਇਹਨਾਂ ਨੇ ਪਾਕਿਸਤਾਨ ਬੇਸਡ ਸਮਗਲਰਸ ਨਾਲ ਇਨ ਟੱਚ ਆਏ ਚ ਆਏ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ 'ਚ ਹੀ ਹੈ। ਪ੍ਰੀਡੈਸਟਿਨਡ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ, ਉਹਦੇ ਨਾਲ ਡਰੋਨ ਰਾਹੀਂ ਇਹ ਕਨਸਾਈਨਮੈਂਟਸ ਆਈਆਂ। ਪਹਿਲਾਂ ਸਾਡੇ ਇੰਸਪੈਕਟਰ ਸੀਆਈਏ ਅਮੋਲਕਦੀਪ, ਉਹਨਾਂ ਦੀ ਟੀਮ ਨੇ ਤੇ ਬਲਵਿੰਦਰ ਨੂੰ ਫੜਿਆ। ਉਹ ਤੋਂ ਤਿੰਨ ਜਿਹੜੇ ਹੈ ਪੀ ਐਕਸ ਪੰਜ ਇਹ ਫੜੇ ਗਏ ਤੇ ਦੋ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਚਾਈਨੀਜ਼ ਪਿਸਟਲ ਫੜੇ ਗਏ, ਪੁਆਇੰਟ ਤਿੰਨ ਜ਼ੀਰੋ ਬੋਰ ਚਾਈਨੀਜ਼ ਪਿਸਟਲ ਜੀ। ਉਸ ਤੋਂ ਇਲਾਵਾ ਉਸ ਤੋਂ ਬਾਅਦ ਜਿਹੜੀ ਉਹਦੀ ਫਰਦਰ ਪੁੱਛਗਿੱਛ ਦੇ ਵਿੱਚ ਜੁਗਰਾਜ ਸਿੰਘ, ਜਿਹੜਾ ਕਿ ਘਰਿੰਡੇ ਦਾ ਮੂਲਾ ਬਰਾ- ਬ- ਬਹਿਰਾਮ ਪਿੰਡ ਹੈ, ਇਹ ਫੜਿਆ ਗਿਆ। ਇਹ ਤੋਂ ਦੋ ਪਿਸਟਲ ਚਾਈਨੀਜ਼ ਹੋਰ ਮਿਲੇ, ਜਿਹੜੇ ਸਟਾਰ ਪਿਸਟਲ ਜਿਨ੍ਹਾਂ ਨੂੰ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਕਹਿੰਦੇ ਆ। ਤੇ ਇਹਦੇ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਜੁਗਰਾਜ ਦੇ ਖਿਲਾਫ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀਰੋਇਨ ਦਾ ਪਰਚਾ ਦਰਜ ਹੈ, ਸਰਾਏ ਅਮਾਨਤ ਖਾਨ ਥਾਣਾ ਪੁਲਿਸ ਸਟੇਸ਼ਨ ਅ, ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ, ਉੱਥੇ ਹੋਈ ਹੈ। ਇਸ ਤੋਂ ਇਲਾਵਾ ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ, ਜਿੱਥੇ ਤਿੰਨ ਸੌ ਦੋ ਮਰਡਰ ਤੇ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਹੈ, ਉਸ 'ਚ ਵੀ ਵਾਂਟਡ ਸੀਗਾ। ਜੇ ਇਹਨਾਂ ਦਾ ਕ- ਆਪਾਂ ਬੈਕਗ੍ਰਾਉਂਡ ਦੇਖੀਏ, ਬਲਵਿੰਦਰ ਲੇਬਰ ਦਾ ਕੰਮ ਕਰਦਾ, ਬੱਤੀ ਸਾਲ ਦੀ ਉਮਰ ਹੈ, ਗਿਆਰ੍ਹਵੀਂ ਪਾਸ ਹੈ।
ਤੇ ਜਿਹੜਾ ਜੁਗਰਾਜ ਜੱਗਾ ਹੈਗਾ, ਇਹ ਉਨੱਤੀ ਸਾਲ ਦਾ, ਬਾਰ੍ਹਵੀਂ ਪਾਸ ਹੈ, ਡੀਜੇ ਦਾ ਕੰਮ ਕਰਦਾ ਹੈ। ਤੇ ਇਹ ਸਾਰਾ ਜਿਹੜੀ ਆਪਰੇਸ਼ਨ ਹੈ, ਇਹਨੂੰ ਬਹੁਤ ਇੰਟੈਲੀਜੈਂਸ ਬੇਸਡ ਆਪਰੇਸ਼ਨ, ਇਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਰਵਿੰਦਰਪਾਲ ਜੀ, ਮਿਸਟਰ ਆਲਮ ਵਿਜੇ ਸਿੰਘ, ਜਗਵਿੰਦਰ ਸਿੰਘ ਸਾਡੇ ਏਡੀਸੀਪੀ ਸਾਹਿਬ, ਹਰਵਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ, ਇੰਸਪੈਕਟਰ ਮੋਲਕਦੀਪ ਸੀਆਈਏ ਜਿਹੜਾ ਸੀਪੀ ਅੰਮ੍ਰਿਤਸਰ ਦੇ, ਤੇ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਨਾਲ ਇਹਨੂੰ ਸਾਰੀ ਨੂੰ ਗੱਲ ਕੀਤੀ ਹੈ। ਇਹਦੇ ਜਿਹੜੀ ਇੰਪੋਰਟੈਂਟ ਗੱਲ ਸਭ ਤੋਂ ਵੱਧ ਦੇਖਣ ਵਾਲੀ ਹੈ ਕਿ ਬਹੁਤ ਜ਼ਿਆਦਾ ਪੁਸ਼ਿੰਗ ਕੀਤਾ ਜਾ ਰਹੀਆਂ consignments via drone into Indian territory, ਔਰ ਲਗਾਤਾਰ ਪਿੱਛੇ ਵੀ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ, ਪਰ ਲਗਾਤਾਰ ਉਧਰੋਂ ਕੋਸ਼ਿਸ਼ ਜਾਰੀ ਰਹਿੰਦੀ ਹੈ ਕਿ ਮਾੜੇ ਅਨਸਰਾਂ ਬਾਰੇ ਉਹਨਾਂ ਨੂੰ ਕਿਸ ਤਰ੍ਹਾਂ ਵੈਪਨ ਪਹੁੰਚਾਏ ਜਾਣ। ਜਿਹੜੀਆਂ ਪਿਛਲੀਆਂ ਰਿਕਵਰੀਆਂ ਵੀ ਤੁਹਾਡੇ ਨਾਲ ਡਿਸਕਸ ਕੀਤੀਆਂ। ਸੋ ਇਹ ਆਨਗੋਇੰਗ ਇੱਕ ਪ੍ਰੋਸੈਸ ਹੈਗਾ ਕਿ ਜਿੱਦਾਂ ਕ੍ਰਾਸ ਬਾਰਡਰ ਸਮਗਲਰ ਤੇ ਹੈਂਡਲਰਸ ਸਾਡੇ ਜਿਹੜੇ ਯੰਗਸਟਰਸ ਨੇ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਨਾਲ ਜੋੜ ਲੈਂਦੇ ਨੇ, ਬਾਅਦ 'ਚ ਕੋਈ ਬਾਂਹ ਨਹੀਂ ਫੜਦਾ ਤੇ ਅਲਟੀਮੇਟਲੀ ਇਹ ਇੱਥੇ ਆ ਕੇ ਜੇਲ੍ਹਾਂ 'ਚ ਵਿਚਾਰੇ ਅ, ਜਿਹੜੇ ਫੇਸ ਕਰਦੇ ਆ ਸਾਰਾ ਕਾਨੂੰਨ।